ਨਾਂਦੇੜ ਸਿੱਖ ਗੁਰਦੁਆਰਾ ਐਕਟ 'ਚ ਸੋਧ ਖਿਲਾਫ ਐਸਜੀਪੀਸੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਦਰਸ਼ਨ। ਤਖਤ ਸ੍ਰੀ Hazur Sahib ਦੇ ਜਥੇਦਾਰ ਗਿਆਨੀ ਕੁਲਵੰਤ ਸਿੰਘ ਨਾਲ ਵੀ ਕੀਤੀ ਮੁਲਾਕਾਤ। ਸਥਾਨਕ ਸਿੱਖਾਂ ਵੱਲੋਂ ਕੀਤੇ ਜਾ ਰਹੇ ਸੰਘਰਸ਼ ਨੂੰ ਸਹਿਯੋਗ ਕਰਨ ਦਾ ਦਿੱਤਾ ਭਰੋਸਾ। Hazur Sahib ਵਿਵਾਦ 'ਚ DSGMC ਦੀ ਐਂਟਰੀ। ਮਹਾਰਾਸ਼ਟਰ ਦੇ ਮੁੱਖ ਮੰਤਰੀ ਤੋਂ ਮਿਲਣ ਦਾ ਮੰਗਿਆ ਸਮਾਂ। ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੂੰ ਸੌਂਪਿਆ ਮੰਗ ਪੱਤਰ। ਗੁਰਦੁਆਰਾ ਪ੍ਰਬੰਧਕੀ ਬੋਰਡ 'ਚ ਸੋਧ ਦਾ ਕੀਤਾ ਵਿਰੋਧ। ਕਿਸਾਨਾਂ ਦੀਆਂ ਮੰਗਾਂ ਦੇ ਹੱਲ ਲਈ ਕੇਂਦਰ ਸਰਕਾਰ 4 ਮੈਂਬਰੀ ਕਮੇਟੀ ਦਾ ਕਰੇਗੀ ਗਠਨ। 12 ਫਰਵਰੀ ਨੂੰ ਨਵੀਂ ਕਮੇਟੀ ਦੀ ਕਿਸਾਨਾਂ ਨਾਲ ਮੀਟਿੰਗ। ਦਿੱਲੀ ਕੂਚ ਬਾਰੇ ਸਵਾਲ ਹਾਲੇ ਵੀ ਕਾਇਮ। 13 ਫਰਵਰੀ ਨੂੰ ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਅਲਰਟ ਤੇ ਹਰਿਆਣਾ ਪੁਲਿਸ। ਸ਼ੰਭੂ ਬਾਰਡਰ ਤੇ ਹੈਵੀ ਬੈਰੀਕੇਡਿੰਗ ਦੀਆਂ ਤਿਆਰੀਆਂ, ਕੰਕਰੀਟ ਸਲੈਬਾਂ ਤੇ ਕੰਡਿਆਲੀ ਤਾਰਾਂ ਨਾਲ ਰੋਕਣ ਦੇ ਇੰਤਜ਼ਾਮ। ਲੋਕ ਸਭਾ ਚੋਣਾਂ ਨੂੰ ਲੈ ਕੇ ਇੰਟਰਨਲ ਸਰਵੇ 'ਚ ਕਾਂਗਰਸ ਨੂੰ ਵੱਡਾ ਝਟਕਾ। 543 'ਚੋਂ ਸਿਰਫ 100 110 ਸੀਟਾਂ ਹੀ ਜਿੱਤ ਰਹੀ ਕਾਂਗਰਸ। ਪੰਜਾਬ 'ਚ 8 ਸੀਟਾਂ ਮਿਲਣ ਦੀ ਸੰਭਾਵਨਾ, ਕਈ ਸੂਬਿਆਂ 'ਚ ਖਾਤਾ ਖੁੱਲਣ ਦੀ ਵੀ ਉਮੀਦ ਨਹੀਂ। ਮੋਦੀ ਸਰਕਾਰ ਵੱਲੋਂ 3 ਭਾਰਤ ਰਤਨ ਦੇਣ ਦਾ ਐਲਾਨ। ਸਾਬਕਾ ਪੀਐਮ ਚੌਧਰੀ ਚਰਨ ਸਿੰਘ, ਪੀਵੀ ਨਰਸਿਮਹਾ ਰਾਓ ਨੂੰ ਭਾਰਤ ਰਤਨ, ਹਰੀ ਕ੍ਰਾਂਤੀ ਦੇ ਜਨਕ ਸਵਾਮੀਨਾਥਨ ਦੇ ਨਾਮ ਦਾ ਵੀ ਐਲਾਨ। 2024 'ਚ ਹੁਣ ਤੱਕ 5 ਸ਼ਖਸੀਅਤਾਂ ਨੂੰ ਦੇਸ਼ ਦਾ ਸਰਵੋਤਮ ਸਨਮਾਨ। ਚੌਧਰੀ ਚਰਨ ਸਿੰਘ ਦੇ ਪੋਤੇ ਜਯੰਤ ਚੌਧਰੀ ਨੇ ਮੋਦੀ ਸਰਕਾਰ ਦੇ ਫੈਸਲੇ ਦਾ ਕੀਤਾ ਸਵਾਗਤ, ਬੋਲੇ ਦਿਲ ਜਿੱਤ ਲਿਆ। ਤਾਂ ਸੋਨੀਆ ਗਾਂਧੀ ਨੇ ਕਿਹਾ ਸਨਮਾਨ ਦੇਣਾ ਬਹੁਤ ਵਧੀਆ ਗੱਲ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਸ਼੍ਰੀ Hazur Sahib ਨਾਲ ਜੁੜੇ ਵਿਵਾਦ ਤੋਂ। Hazur Sahib ਬੋਰਡ ਦੇ ਵਿੱਚ ਕੁਝ ਬਦਲਾਵ ਕਰਨ ਨੂੰ ਲੈ ਕੇ ਹੁਣ ਇੱਕ ਵਿਵਾਦ ਖੜਾ ਹੋਇਆ ਔਰ ਉਸ ਦੇ ਵਿੱਚ ਦਿੱਲੀ ਕਮੇਟੀ ਦੀ ਵੀ ਐਂਟਰੀ ਹੋ ਗਈ ਹੈ ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹਾਰਾਸ਼ਟਰ ਦੇ ਸੀਐਮ ਤੋਂ ਮਿਲਣ ਦੇ ਲਈ ਸਮਾਂ ਮੰਗਿਆ ਹੈ ਔਰ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ ਔਰ ਦਿੱਲੀ ਕਮੇਟੀ ਨੇ ਵੀ ਗੁਰਦੁਆਰਾ ਪ੍ਰਬੰਧਕੀ ਬੋਰਡ ਦੇ ਵਿੱਚ ਸੋਧ ਦਾ ਵਿਰੋਧ ਕੀਤਾ ਹੈ। ਦਿੱਲੀ ਕਮੇਟੀ ਦਾ ਕਹਿਣਾ ਹੈ ਕਿ ਮਹਾਰਾਸ਼ਟਰ ਸਰਕਾਰ ਦੇ ਇੱਕ ਫੈਸਲੇ ਨਾਲ ਸਿੱਖ ਸੰਗਤ ਦੇ ਵਿੱਚ ਰੋਸ ਹੈ ਔਰ ਇਹੋ ਜਿਹੇ ਬਦਲਾਅ ਸਿੱਖ ਸੰਸਥਾਵਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਹੀ ਕੀਤੇ ਜਾਣੇ ਚਾਹੀਦੇ ਨੇ। ਇਕਬਾਲ ਸਿੰਘ ਲਾਲਪੁਰਾ ਜਿਹੜੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੇ ਸਾਹਮਣੇ ਇਹ ਮੁੱਦਾ ਰੱਖਾਂਗੇ।
ਸਾਡੇ ਸਾਰਿਆਂ ਦੀ ਇੱਕੋ ਚਿੰਤਾ ਹੈ ਕਿ ਪ੍ਰਬੰਧ ਤੇ ਚੰਗੇ ਹੱਥਾਂ 'ਚ ਜਾਣਾ ਚਾਹੀਦਾ, ਮਗਰ ਉਹਦਾ ਇੱਕ ਖਾਕਾ ਬਣਨਾ ਚਾਹੀਦਾ ਕਿ ਉਹ ਕਿਹੜੇ-ਕਿਹੜੇ ਲੋਕਾਂ ਦੇ ਹੱਥ ਜਾਏਗਾ, ਕਿਹੋ ਜਿਹੇ ਬੰਦਿਆਂ ਦੀ ਉਹਦੀ ਚੁਣਿੰਦਾ ਸਰਕਾਰ ਕਰੇਗੀ। ਇਹ ਤੇ ਨਹੀਂ ਹੋ ਸਕਦਾ ਕਿ ਸਿੱਖਾਂ ਦੇ ਅਦਾਰਿਆਂ ਦੇ ਵਿੱਚ ਕੋਈ ਗੈਰ ਸਿੱਖ ਆ ਕੇ ਪ੍ਰਬੰਧ ਚਲਾ ਸਕੇ। ਸੋ ਅਸੀਂ ਜਿਹੜੇ ਸੀਐਮ ਨੇ ਮਹਾਰਾਸ਼ਟਰ ਦੇ ਸ਼ਿੰਦੇ ਸਾਹਿਬ, ਉਹਨਾਂ ਨੂੰ ਵੀ ਲੈਟਰ ਲਿਖੀ ਹੈ, ਉਹਨਾਂ ਕੋਲ ਟਾਈਮ ਵੀ ਮੰਗਿਆ ਔਰ ਫੜਨਵੀਸ ਸਾਹਿਬ ਕੋਲ ਵੀ ਮੰਗਿਆ ਔਰ ਅੱਜ ਲਾਲਪੁਰਾ ਸਾਹਿਬ ਨੂੰ ਵੀ ਬੇਨਤੀ ਕੀਤੀ ਔਰ ਨਾਲ ਕਿ ਸਾਨੂੰ ਜਲਦ ਤੋਂ ਜਲਦ ਇਹਦਾ ਸਮਾਂ ਵੀ ਲੈ ਕੇ ਦੇਣ। ਔਰ ਅਸੀਂ ਉਹਨਾਂ ਦੇ ਵਿੱਚ ਖਾਸ ਤੌਰ ਤੇ ਲਿਖਿਆ ਕਿ ਜਦ ਤੱਕ ਇਹਨਾਂ ਸੰਸਥਾਵਾਂ ਨੂੰ ਤੁਸੀਂ ਨਾਲ ਨਾ ਬਿਠਾਓ, ਤਦ ਤੱਕ ਤੁਸੀਂ ਇਹਦੇ ਵਿੱਚ ਕੋਈ ਵੀ ਅਮੈਂਡਮੈਂਟ ਨਾ ਕੀਤੀ ਜਾਏ ਔਰ ਇਹਦੇ ਵਿੱਚ ਜਿਹੜਾ ਇਹਨੂੰ ਕੋਈ ਪਾਸ।
ਤੇ ਉਧਰ ਇਸ ਐਕਟ 'ਚ ਕੀਤੀ ਸੋਧ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਨੇ ਉੱਥੋਂ ਦੀ ਸੰਗਤ ਦੇ ਨਾਲ ਰੋਸ ਮਾਰਚ ਕੱਢ ਕੇ ਇਸ ਦਾ ਵਿਰੋਧ ਕੀਤਾ।
ਨਾਂਦੇੜ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਸੋਧ ਦਾ ਮਾਮਲਾ ਭਖਿਆ ਹੋਇਆ ਹੈ। ਪੰਥਕ ਗਲਿਆਰਿਆਂ ਦੇ ਵਿੱਚ ਵਿਰੋਧ ਤੋਂ ਬਾਅਦ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਨੇ ਮੋਰਚਾ ਖੋਲ੍ਹ ਦਿੱਤਾ ਹੈ ਤੇ ਇਸ ਐਕਟ ਦੇ ਖਿਲਾਫ ਮਾਰਚ ਕੱਢ ਕੇ ਰੋਸ ਜਤਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ Hazur Sahib ਦੀ ਸੰਗਤ ਵੀ ਸ਼ਾਮਲ ਹੋਈ। ਮਾਰਚ ਦੌਰਾਨ ਸੰਗਤ ਨੇ ਪ੍ਰਦਰਸ਼ਨ ਵੀ ਕੀਤਾ ਤੇ ਮਹਾਰਾਸ਼ਟਰ ਸਰਕਾਰ ਤੋਂ ਇਸ ਐਕਟ ਦੇ ਵਿੱਚ ਕੀਤੀ ਸੋਧ ਰੱਦ ਕਰਨ ਦੀ ਮੰਗ ਕੀਤੀ। ਇਸ ਮਾਰਚ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਅਕਾਲੀ ਆਗੂਆਂ ਨੇ Hazur Sahib ਦੇ ਜਥੇਦਾਰ ਗਿਆਨੀ ਕੁਲਵੰਤ ਸਿੰਘ ਦੇ ਨਾਲ ਮੁਲਾਕਾਤ ਕਰਕੇ ਇਹ ਮੁੱਦਾ ਚੁੱਕਿਆ। ਉਧਰ ਸੂਬੇ ਦੇ ਵਿੱਚ ਪੰਜਾਬ ਬਚਾਓ ਯਾਤਰਾ ਕਰ ਰਹੇ ਸੁਖਬੀਰ ਸਿੰਘ ਬਾਦਲ ਨੇ ਮਹਾਰਾਸ਼ਟਰ ਸਰਕਾਰ ਤੇ Hazur Sahib ਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਅਜਿਹੇ ਹਮਲਿਆਂ ਦਾ ਟਾਕਰਾ ਕਰਨ ਦੇ ਲਈ ਸਿੱਖਾਂ ਨੂੰ ਇਕੱਠੇ ਹੋਣ ਦੇ ਲਈ ਕਿਹਾ।
ਜਿਹੜਾ ਨਵਾਂ ਐਕਟ ਪਾਸ ਕੀਤਾ ਤਖਤ ਸ੍ਰੀ Hazur Sahib ਦਾ ਉੱਤੇ ਮਹਾਰਾਸ਼ਟਰ ਸਰਕਾਰ ਨੇ ਜਿਹੜੇ ਆਪਣੀ ਪੁਰਾਣਾ ਐਕਟ ਸੀ ਉਹਨੂੰ ਖਤਮ ਕਰਕੇ ਹੁਣ ਕੰਪਲੀਟ ਕੰਟਰੋਲ, ਸਾਰਾ ਕਬਜ਼ਾ ਮਹਾਰਾਸ਼ਟਰ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੇ ਉੱਤੇ ਆਪਣਾ ਕਰ ਲਿਆ। ਜੇ ਆਪਣੇ ਧਾਰਮਿਕ ਆਜ਼ਾਦੀ ਵੀ ਆਪਣੇ ਕੋਲ ਨਹੀਂ ਰਹੂਗੀ ਤੇ ਆਪਾਂ ਕੀ ਕਰਾਂਗੇ? ਹੌਲੀ ਹੌਲੀ ਆਪਣੇ ਤੇ ਹਮਲੇ ਹੋ ਰਹੇ ਆ ਤੇ ਆਪਾਂ ਵਿਖਰ ਗਏ ਆ। ਆਓ ਇਕੱਠੇ ਹੋਈਏ, ਆਪਣੀ ਫੌਜ ਅਕਾਲੀ ਦਲ ਦੇ ਥੱਲੇ ਝੰਡੇ ਥੱਲੇ ਇਕੱਠੇ ਹੋਈਏ। ਆ 103 ਸਾਲ ਪੁਰਾਣੀ ਤੁਹਾਡੀ ਫੌਜ ਹੈ, ਇਹਨੂੰ ਤਗੜਾ ਕਰ ਲਿਓ, ਤੁਹਾਡੇ ਤੇ ਕੋਈ ਹਮਲਾ ਨਹੀਂ ਹੋਊਗਾ।
ਹੁਣ ਤੁਹਾਨੂੰ ਪੂਰਾ ਮਾਮਲਾ ਵੀ ਦੱਸ ਦਿੰਦੇ ਹਾਂ ਕਿ ਆਖਰ ਇਹ ਰੋਸ ਮਾਰਚ ਕਿਉਂ ਕੀਤਾ ਗਿਆ। ਦਰਅਸਲ ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਿੱਖ ਗੁਰਦੁਆਰਾ ਐਕਟ 1956 ਦੇ ਵਿੱਚ ਸੋਧ ਕੀਤੀ ਹੈ ਤੇ ਨਾਂਦੇੜ ਸਿੱਖ ਗੁਰਦੁਆਰਾ ਐਕਟ 2024 ਨੂੰ ਮਨਜ਼ੂਰੀ ਦਿੱਤੀ ਹੈ ਤੇ ਇਸ ਸੰਬੰਧੀ ਵਿਧਾਨ ਸਭਾ ਦੇ ਵਿੱਚ ਪੇਸ਼ ਬਿੱਲ ਸ਼ਿੰਦੇ ਸਰਕਾਰ ਦੇ ਵੱਲੋਂ ਪਾਸ ਵੀ ਕਰ ਦਿੱਤਾ ਗਿਆ।
ਐਕਟ ਦੇ ਵਿੱਚ ਤਬਦੀਲੀ ਕਰਕੇ ਸਰਕਾਰ ਦੇ ਵੱਲੋਂ ਨਾਮਜ਼ਦ ਮੈਂਬਰਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਗਿਆ, ਜੋ 7 ਤੋਂ ਵਧਾ ਕੇ 12 ਕਰ ਦਿੱਤੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਗਿਣਤੀ 4 ਤੋਂ ਘਟਾ ਕੇ 2 ਕੀਤੀ ਗਈ ਹੈ। ਇਸ ਦੇ ਨਾਲ ਹੀ ਚੀਫ ਖਾਲਸਾ ਦੀਵਾਨ ਤੇ ਹਜ਼ੂਰੀ ਖਾਲਸਾ ਦੀਵਾਨ ਨੂੰ ਮਨਫੀ ਕੀਤਾ ਗਿਆ। Bureau report, news18 Punjab.
ਤੇ ਹੁਣ ਗੱਲ ਕਿਸਾਨਾਂ ਦੀ, ਜਿੱਥੇ ਇੱਕ ਪਾਸੇ ਕਿਸਾਨ ਦਿੱਲੀ ਕੂਚ ਦੀ ਤਿਆਰੀ ਕਰ ਰਹੇ ਨੇ ਤਾਂ ਦੂਜੇ ਪਾਸੇ ਪ੍ਰਸ਼ਾਸਨ ਵੀ ਪੱਬਾ ਭਾਰ ਹੈ। ਹਰਿਆਣਾ ਪੁਲਿਸ ਪੂਰੀ ਤਰ੍ਹਾਂ ਮੁਸ਼ਤੈਦ ਨਜ਼ਰ ਆ ਰਹੀ ਹੈ ਅਤੇ ਪੰਜਾਬ ਹਰਿਆਣਾ ਬਾਰਡਰ ਸੀਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਕਿਸਾਨਾਂ ਦੀ ਮੁੜ ਦਿੱਲੀ ਕੂਚ ਦੀ ਤਿਆਰੀ ਹੈ। 13 ਫਰਵਰੀ ਨੂੰ ਦਿੱਲੀ ਦੇ ਵਿੱਚ ਮੋਰਚਾ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਕਾਫਲੇ ਨੂੰ ਡੱਕਣ ਦੇ ਲਈ ਪ੍ਰਸ਼ਾਸਨ ਵੀ ਪੱਬਾਂ ਭਾਰ ਹੈ। ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ। ਕਿਸਾਨਾਂ ਨੂੰ ਕਿਵੇਂ ਇਸ ਬਾਰਡਰ ਦੇ ਜ਼ਰੀਏ ਹਰਿਆਣਾ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਜਾਵੇ, ਇਸ ਨੂੰ ਲੈ ਕੇ ਹਰਿਆਣਾ ਪੁਲਿਸ ਵੀ ਪੂਰੀ ਮੁਸਤੈਦ ਨਜ਼ਰ ਆ ਰਹੀ ਹੈ। ਸ਼ੰਭੂ ਬਾਰਡਰ ਤੇ ਹੈਵੀ ਬੈਰੀਕੇਡਿੰਗ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੰਕਰੀਟ ਦੇ ਸਲੈਬ ਤੇ ਕੰਡਿਆਲੀ ਤਾਰਾਂ ਦੇ ਨਾਲ ਕਿਸਾਨਾਂ ਨੂੰ ਰੋਕਣ ਦਾ ਪਲਾਨ ਤਿਆਰ ਹੋ ਰਿਹਾ ਹੈ।
ਇਹ ਉਹੀ ਸ਼ੰਭੂ ਬਾਰਡਰ ਹੈ ਜਿੱਥੇ ਜਦੋਂ ਪਿਛਲੀ ਵਾਰ ਕਿਸਾਨੀ ਅੰਦੋਲਨ ਦੀ ਸ਼ੁਰੂਆਤ ਹੋਈ ਸੀ ਤਾਂ ਉਦੋਂ ਵੀ ਇੱਥੇ ਹੀ ਸ਼ੁਰੂਆਤ ਹੋਈ ਸੀ। ਇੱਥੇ ਵੱਡੇ ਵੱਡੇ ਪੱਥਰ ਤੁਹਾਨੂੰ ਇੱਥੇ ਕੰਟੇਨਰ ਜਿਹੜੇ ਨੇ ਉਹ ਨਜ਼ਰ ਆਉਣਗੇ। ਇਹ ਦੇਖੋ ਤੁਸੀਂ, ਜਿਹੜੇ ਅਸੀਂ ਅਕਸਰ ਡਿਵਾਈਡਰਾਂ ਦੇ ਵਿੱਚ ਦੇਖਦੇ ਹਾਂ, ਉਹਨਾਂ ਪੱਥਰਾਂ ਦੇ ਢੇਰ ਲਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਇਹ ਬਿਲਕੁਲ ਵਿਚਕਾਰ, ਇਹ ਦੇਖੋ ਦੂਰ ਤੱਕ ਤੁਹਾਨੂੰ ਨਜ਼ਰ ਆਉਣਗੇ। ਇਹ ਇਕੱਠੇ ਕੀਤੇ ਜਾ ਰਹੇ ਨੇ ਕਿ ਬਾਅਦ ਦੇ ਵਿੱਚ ਇਹਨਾਂ ਨੂੰ ਸੜਕ ਦੇ ਵਿਚਾਲੇ ਰੱਖਿਆ ਜਾ ਸਕੇ।
ਤਾਂ ਦੂਜੇ ਪਾਸੇ ਖਨੌਰੀ ਹਰਿਆਣਾ ਬਾਰਡਰ ਤੇ ਵੀ ਹਰਿਆਣਾ ਪੁਲਿਸ ਪੂਰੀ ਚੌਕਸ ਨਜ਼ਰ ਆ ਰਹੀ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਬੈਰੀਕੇਡ ਤੇ ਵੱਡੇ ਵੱਡੇ ਪੱਥਰ ਤਿਆਰ ਰੱਖੇ ਹੋਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਵੀ ਤਾਇਨਾਤੀ ਕਰ ਦਿੱਤੀ ਹੈ। ਤਾਂ ਉਧਰ ਦਿੱਲੀ ਮੋਰਚੇ ਨੂੰ ਲੈ ਕੇ ਸੰਗਰੂਰ ਦੇ ਵਿੱਚ ਕਿਸਾਨ ਪੱਬਾਂ ਭਾਰ ਨੇ। ਦਿੱਲੀ ਵੱਲ ਕੂਚ ਕਰਨ ਦੇ ਲਈ ਟਰਾਲੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਲੋੜੀਂਦਾ ਸਾਜੋ ਸਮਾਨ ਰੱਖਿਆ ਜਾ ਰਿਹਾ ਹੈ ਤੇ ਕਿਸਾਨ ਘਰ ਘਰ ਜਾ ਕੇ ਰਾਸ਼ਨ ਇਕੱਠਾ ਕਰ ਰਹੇ ਨੇ।
ਦਿੱਲੀ ਵੱਲ ਕੂਚ ਕਰਨਾ ਸੰਯੁਕਤ ਮੋਰਚੇ ਦੀ ਕਾਲ ਤੇ ਅਸੀਂ ਉਰੇ ਮਗਵਾਲ ਦੇ ਵਿੱਚ ਖੜੇ ਹਾਂ। ਇੱਥੋਂ ਸਾਡੇ ਘੱਟੋ ਘੱਟ ਮਤਲਬ 6 ਟਰੈਕਟਰ, 5 ਟਰੈਲੀਆਂ, ਇੱਕ ਟਰੈਕਟਰ ਮਗਰ ਪਾਣੀ ਵਾਲੀ ਟੈਂਕੀ, ਰਹਿਣ ਕਰਨ ਦਾ ਬਸੇਰਾ ਸਾਰਾ ਸਾਡਾ, ਅਸੀਂ ਆਪਦੇ ਬਿਸਤਰੇ ਵਗੈਰਾ, ਭਾਂਡੇ ਵਗੈਰਾ, ਰੋਟੀ ਵਗੈਰਾ, ਦੁੱਧ ਵਗੈਰਾ ਅਸੀਂ ਲੈ ਕੇ ਸਾਰਾ ਕੁਛ ਅਸੀਂ ਦਿੱਲੀ ਵੱਲ ਰਵਾਨੇ ਹੋਣਾ 12 ਤਰੀਕ ਨੂੰ ਤੇ 13 ਨੂੰ ਅਸੀਂ ਜਾ ਕੇ ਦਿੱਲੀ ਮੋਰਚਾ ਮਾਰ ਦੇਣਾ।
ਤਾਂ ਮੋਰਚੇ ਦਾ ਆਗਾਜ਼ ਹੋਣ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਵੀ ਹਰਕਤ ਵਿੱਚ ਨਜ਼ਰ ਆ ਰਹੀ ਹੈ। ਕਿਸਾਨਾਂ ਦੀਆਂ ਮੰਗਾਂ ਤੇ ਕਮੇਟੀ ਬਣਾਉਣ ਦਾ ਫੈਸਲਾ ਲਿਆ ਗਿਆ ਹੈ। 4 ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਵੇਗਾ। ਇਸ ਕਮੇਟੀ 'ਚ ਬਿਜਲੀ, ਗ੍ਰਹਿ, ਖੇਤੀ ਤੇ ਖੁਰਾਕ ਸਪਲਾਈ ਵਿਭਾਗ ਦੇ ਕੇਂਦਰੀ ਸਕੱਤਰ ਸ਼ਾਮਲ ਹੋਣਗੇ ਤੇ ਨਵੀਂ ਕਮੇਟੀ ਦੀ 12 ਫਰਵਰੀ ਨੂੰ ਪਲੇਠੀ ਮੀਟਿੰਗ ਹੋਵੇਗੀ ਤੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਸਾਨ ਆਗੂਆਂ ਨੂੰ ਸੱਦਾ ਵੀ ਮਿਲ ਚੁੱਕਾ ਹੈ। ਹਾਲਾਂਕਿ ਇਸ ਦੇ ਵਿਚਾਲੇ ਇਹ ਵੀ ਸਵਾਲ ਹੈ ਕਿ ਜੇ ਨਵੀਂ ਕਮੇਟੀ ਦੀ 12 ਫਰਵਰੀ ਨੂੰ ਮੀਟਿੰਗ ਹੁੰਦੀ ਹੈ ਤੇ ਕੋਈ ਸਿੱਟਾ ਨਿਕਲਦਾ ਤਾਂ ਫਿਰ ਕੀ ਮੋਰਚਾ ਟਾਲਿਆ ਜਾਵੇਗਾ? ਸ਼ੰਭੂ ਬਾਰਡਰ ਤੋਂ ਨਪਿੰਦਰ ਸਿੰਘ ਬਰਾੜ ਤੇ ਸੰਗਰੂਰ ਤੋਂ ਚਰਨਜੀਤ ਕੌਸ਼ਲ, news18 punjab.
ਤੇ ਉਧਰ ਕਿਸਾਨਾਂ ਵੱਲੋਂ 16 ਫਰਵਰੀ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ। ਨੈਸ਼ਨਲ ਪੱਧਰ ਤੇ 16 ਤਰੀਕ ਨੂੰ ਉਹਨਾਂ ਕਿਹਾ ਕਿ ਅਸੀਂ ਭਾਰਤ ਬੰਦ ਕਰਾਂਗੇ। ਬਲਬੀਰ ਸਿੰਘ ਰਾਜੇਵਾਲ ਦਾ ਇਹ ਬਿਆਨ ਹੈ ਕਿ ਇਹ ਵੱਡਾ ਮੋਰਚਾ ਹੈ ਔਰ ਦੇਸ਼ ਹਿੱਤ 'ਚ ਸਭ ਇੱਕ ਨੇ। ਕਿਸਾਨਾਂ ਦੇ ਨਾਲ ਨਾਲ ਉਹਨਾਂ ਕਿਹਾ ਕਿ ਹੋਰ ਜਥੇਬੰਦੀਆਂ ਵੀ ਸ਼ਾਮਿਲ ਹੋਣਗੀਆਂ, ਅਧਿਆਪਕ ਅਤੇ ਬੈਂਕਾਂ ਦੀਆਂ ਜਥੇਬੰਦੀਆਂ ਵੀ ਇਸ 'ਚ ਸ਼ਾਮਿਲ ਹੋਣਗੀਆਂ। ਪੰਜਾਬ ਸਰਕਾਰ ਨੂੰ ਉਹਨਾਂ ਕਿਹਾ ਕਿ ਅਪੀਲ ਕੀਤੀ ਹੈ ਕਿ 16 ਨੂੰ ਜੇ ਕੋਈ ਐਗਜ਼ਾਮ ਹੈ, ਪੇਪਰ ਹੈ ਤਾਂ ਉਸ ਨੂੰ ਅੱਗੇ ਪਿੱਛੇ ਕਰ ਲਓ। 16 ਤਰੀਕ ਦਾ ਭਾਰਤ ਬੰਦ ਵੱਡਾ ਪ੍ਰੋਗਰਾਮ ਹੈ। ਉਹਨਾਂ ਕਿਹਾ ਕਿ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਨਹੀਂ ਕਰ ਰਹੇ। ਬੂਟਾ ਸਿੰਘ ਬੁਰਜਗਿੱਲ ਨੇ ਬਿਆਨ ਦਿੱਤਾ। ਉਹਨਾਂ ਕਿਹਾ ਕਿ ਪਰ ਅਸੀਂ ਇਕੱਠੇ ਹੋਣ ਦੀ ਉਮੀਦ ਨੂੰ ਰੱਦ ਨਹੀਂ ਕਰਦੇ, ਸਾਡੀਆਂ ਮੰਗਾਂ ਇੱਕ ਨੇ, ਇਸ ਕਰਕੇ ਅਸੀਂ ਮੁੜ ਇਕੱਠੇ ਹੋ ਸਕਦੇ ਹਾਂ।
ਨੈਸ਼ਨਲ ਲੈਵਲ ਤੇ 16 ਤਾਰੀਖ ਨੂੰ ਭਾਰਤ ਬੰਦ ਹੋਏਗਾ। ਇਹ ਇੱਕ ਵੱਡਾ ਮੋਰਚਾ ਹੈ ਜਿਹੜਾ ਦੇਸ਼ ਦੇ ਭਵਿੱਖ ਲਈ ਸਾਰੇ ਮਿਲ ਕੇ, ਇਹ ਪਹਿਲੀ ਵਾਰੀ ਹੋਇਆ ਹੈ ਵੀ ਸਾਰੀਆਂ ਜਥੇਬੰਦੀਆਂ ਮਿਲ ਕੇ ਇੱਕ ਵੱਡਾ ਮੋਰਚਾ ਲਾਉਣ ਜਾ ਰਹੀਆਂ ਨੇ। ਤੋ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਅਸੀਂ ਕੁਝ ਇਹ ਵੀ ਫੈਸਲਾ ਕੀਤਾ ਵੀ ਉਸ ਦਿਨ ਜਦੋਂ ਮੋਰਚਾ ਹੋਏਗਾ, ਬੰਦ ਹੋਏਗਾ, ਤਾਂ ਅਸੀਂ ਮਰੀਜ਼ਾਂ ਨੂੰ ਤੇ ਪੇਪਰਸ ਨੇ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਾਂਗੇ ਵੀ ਟੀਚਰਸ ਵੀ ਉਸ ਦਿਨ ਸਾਡੇ ਨਾਲ ਸ਼ਾਮਲ ਹੋਣੇ ਨੇ ਤੇ ਜਿਹੜੇ ਪੇਪਰ ਹੋਣੇ ਨੇ, ਜੇ 16 ਤਾਰੀਖ ਦੇ ਅੱਗੇ ਪਿੱਛੇ ਐਡਜਸਟਮੈਂਟ ਸਰਕਾਰ ਕਰ ਲਏ, ਉਹਦਾ ਧੰਨਵਾਦ। ਤੇ ਇਹ ਤੋਂ ਇਲਾਵਾ ਬੈਂਕ EMPLOYEES ਵੀ ਉਸ ਦਿਨ ਹੜਤਾਲ ਤੇ ਨੇ, ਸਾਰਿਆਂ ਨੇ ਨੋਟਿਸ ਸਰਕਾਰ ਨੂੰ ਦੇ ਦਿੱਤੇ ਹੋਏ ਨੇ। CTU ਦੀ, ਐਟਕ ਦੀ ਤੇ ਇੰਟਕ ਦੀ, ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਫੈਡਰੇਸ਼ਨਾਂ ਨੇ, ਉਹਨਾਂ ਸਾਰਿਆਂ ਨੇ ਸਰਕਾਰ ਨੂੰ ਐਜੀਟੇਸ਼ਨ ਦੇ, ਹੜਤਾਲ ਦੇ ਨੋਟਿਸ ਦੇ ਦਿੱਤੇ ਹੋਏ ਨੇ। ਸਾਰੇ ਮਿਲ ਕੇ ਦੇਸ਼ ਦੇ ਲੋਕਾਂ ਦੇ ਮੁੱਦਿਆਂ ਦੇ ਉੱਤੇ ਅਸੀਂ ਸਰਕਾਰ ਨੂੰ ਘੇਰਨ ਜਾ ਰਹੇ ਹਾਂ।
ਚੁੱਕਦੀਆਂ ਨੇ।
ਦੇਖੋ, ਬਿਲਕੁਲ ਜਦੋਂ ਕੋਈ ਪਰਿਵਾਰ ਵੀ ਅੱਡ ਹੁੰਦਾ ਨਾ, ਇੱਕ ਵਾਰ ਉਹਨੂੰ ਠੇਸ ਲੱਗਦੀ ਹੈ। ਇਸ ਗੱਲ ਨੇ ਸਾਨੂੰ ਠੇਸ ਤਾਂ ਪਹੁੰਚਾਈ ਹੈ, ਕੋਈ ਰੌਲਾ ਨਹੀਂ ਇਹਦੇ ਵਿੱਚ, ਪਰ ਜੇ ਅਸੀਂ ਲੜ ਰਹੇ ਹਾਂ, ਉਹਨਾਂ 6 ਮੰਗਾਂ ਤੇ ਲੜ ਰਹੇ ਹਾਂ, ਕਿਤੇ ਇਕੱਠੇ ਹੋਣ ਦੀ ਉਮੀਦ।
ਤੇ ਗੱਲ ਕਰਦੇ ਹਾਂ ਭਾਰਤ ਰਤਨ ਦੀ। ਸਾਬਕਾ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ, ਸਾਬਕਾ ਪੀਐਮ ਪੀਵੀ ਨਰਸਿਮਹਾ ਰਾਓ ਅਤੇ ਡਾਕਟਰ ਐਮਐਸ ਸਵਾਮੀਨਾਥਨ ਹੁਣ ਦੇਸ਼ ਦੇ ਸਰਵੋਤਮ ਭਾਰਤ ਰਤਨ ਅਵਾਰਡ ਦੇ ਨਾਲ ਨਵਾਜ਼ੇ ਜਾਣਗੇ, ਜਿਸ ਦਾ ਐਲਾਨ ਖੁਦ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤਾ ਗਿਆ।
ਦੇਸ਼ ਦੀਆਂ ਤਿੰਨ ਹੋਰ ਸ਼ਖਸੀਅਤਾਂ ਨੂੰ ਭਾਰਤ ਰਤਨ ਦੇ ਨਾਲ ਨਿਵਾਜਿਆ ਜਾਵੇਗਾ। ਮੋਦੀ ਸਰਕਾਰ ਨੇ ਇਕੱਠੇ ਤਿੰਨ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਹੈ, ਜਿਨ੍ਹਾਂ ਵਿੱਚ ਸਾਬਕਾ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ, ਸਾਬਕਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਅਤੇ ਹਰੀ ਕ੍ਰਾਂਤੀ ਦੇ ਜਨਕ ਡਾਕਟਰ MS Swaminathan ਸ਼ਾਮਲ ਨੇ। ਚੌਧਰੀ ਚਰਨ ਸਿੰਘ ਦੇ ਲਈ ਭਾਰਤ ਰਤਨ ਅਵਾਰਡ ਦਾ ਐਲਾਨ ਹੋਇਆ ਤਾਂ ਉਹਨਾਂ ਦੇ ਪੋਤੇ ਜਯੰਤ ਚੌਧਰੀ ਨੇ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਸ ਅਵਾਰਡ ਦੇ ਐਲਾਨ ਦੇ ਨਾਲ ਇਹ ਸਾਬਤ ਹੋ ਗਿਆ ਹੈ ਕਿ ਪ੍ਰਧਾਨ ਮੰਤਰੀ ਦੇਸ਼ ਦੀਆਂ ਮੂਲ ਭਾਵਨਾਵਾਂ ਨੂੰ ਸਮਝਦੇ ਨੇ।
ये साबित किया है मोदी जी ने कि वो देश की मूल भावना और चरित्र को बेखूबी समझते हैं और जानते हैं।
ਭਾਰਤ ਰਤਨ ਅਵਾਰਡ ਦੇ ਐਲਾਨ ਦਾ ਜਿੱਥੇ ਸੋਨੀਆ ਗਾਂਧੀ ਨੇ ਸਵਾਗਤ ਕੀਤਾ, ਤਾਂ ਉੱਥੇ ਹੀ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਇਹਨਾਂ ਨੂੰ ਇਹ ਸਨਮਾਨ ਪਹਿਲੀਆਂ ਸਰਕਾਰਾਂ ਵੱਲੋਂ ਹੀ ਦੇ ਦਿੱਤਾ ਜਾਣਾ ਚਾਹੀਦਾ ਸੀ।
सच्चाई ये है कि इनको तो पहले ही नवाजा जाना चाहिए था, लेकिन इसका संज्ञान पहली बार यदि किसी गवर्नमेंट ने लिया है तो मोदी जी के नेतृत्व की हमारी गवर्नमेंट ने लिया है।
ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਵੀ ਡਾਕਟਰ MS Swaminathan ਨੂੰ ਅਵਾਰਡ ਦੇਣ ਦੇ ਐਲਾਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਵਾਮੀਨਾਥਨ ਨੇ ਕਿਸਾਨਾਂ ਲਈ ਬਹੁਤ ਕੁਝ ਕੀਤਾ ਹੈ।
ਜਿਹੜੇ ਕੇਂਦਰ ਸਰਕਾਰ ਹੈ, ਇਹਨਾਂ ਨੇ ਵੀ ਚੋਣਾਂ ਤੇ ਪਹਿਲਾਂ ਉਹਨੂੰ ਲਾਗੂ ਕਰਨ ਦਾ ਵਾਅਦਾ ਕੀਤਾ ਸੀ ਤੇ ਉਹਨਾਂ ਨੂੰ ਭਾਰਤ ਰਤਨ ਦਾ ਦੇ ਰਹੇ ਨੇ, ਸਾਨੂੰ ਖੁਸ਼ੀ ਹੈ। ਚੌਧਰੀ ਚਰਨ ਸਿੰਘ ਵੀ ਕਿਸਾਨਾਂ ਲਈ ਜਿੰਨੀ ਦੇਰ ਰਹੇ ਕਿਸਾਨ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਸੀ।
ਹੁਣ ਤੁਹਾਨੂੰ ਤਿੰਨ ਸ਼ਖਸੀਅਤਾਂ ਬਾਰੇ ਵੀ ਜਾਣੂ ਕਰਵਾ ਦਿੰਦੇ ਹਾਂ। ਚੌਧਰੀ ਚਰਨ ਸਿੰਘ ਭਾਰਤ ਦੇ ਪੰਜਵੇਂ ਪ੍ਰਧਾਨ ਮੰਤਰੀ ਬਣੇ ਸਨ। ਕੇਂਦਰੀ ਵਿੱਤ ਅਤੇ ਗ੍ਰਹਿ ਮੰਤਰੀ ਵੀ ਰਹੇ। ਯੂਪੀ ਦੇ ਸਾਬਕਾ ਮੁੱਖ ਮੰਤਰੀ ਦੇ ਤੌਰ ਤੇ ਵੀ ਉਹਨਾਂ ਸੇਵਾ ਕੀਤੀ ਅਤੇ ਉਹਨਾਂ ਨੂੰ ਕਿਸਾਨਾਂ ਦੇ ਮਸੀਹਾ ਵਜੋਂ ਵੀ ਜਾਣਿਆ ਜਾਂਦਾ ਹੈ। ਕਿਸਾਨਾਂ ਦੇ ਲਈ ਕਈ ਨੀਤੀਆਂ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਸ਼ੁਰੂ ਕੀਤੀਆਂ। ਚੌਧਰੀ ਚਰਨ ਸਿੰਘ ਦੇ ਜਨਮ ਦਿਨ ਨੂੰ ਕਿਸਾਨ ਦਿਵਸ ਵਜੋਂ ਵੀ ਮਨਾਇਆ ਜਾਂਦਾ ਹੈ। ਪੀਵੀ ਨਰਸਿਮਹਾ ਰਾਓ ਭਾਰਤ ਦੇ ਨੌਵੇਂ ਪ੍ਰਧਾਨ ਮੰਤਰੀ ਰਹੇ। ਦੱਖਣ ਭਾਰਤ ਤੋਂ ਉਹ ਪਹਿਲੇ ਪੀਐਮ ਬਣੇ ਸਨ। ਉਹ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਵੀ ਰਹੇ, ਜਿਨ੍ਹਾਂ ਨੂੰ ਭਾਰਤੀ ਆਰਥਿਕ ਸੁਧਾਰਾਂ ਦੇ ਪਿਤਾਮਾ ਮੰਨਿਆ ਜਾਂਦਾ ਹੈ। ਪੀਵੀ ਨਰਸਿਮਹਾ ਰਾਓ ਕੇਂਦਰੀ ਵਿੱਤ ਮੰਤਰੀ, ਗ੍ਰਹਿ ਮੰਤਰੀ, ਕਾਨੂੰਨ ਮੰਤਰੀ, ਸਿੱਖਿਆ ਤੇ ਸੂਚਨਾ ਮੰਤਰੀ ਰਹਿਣ ਦੇ ਨਾਲ-ਨਾਲ ਕਾਂਗਰਸ ਦੇ ਕੌਮੀ ਜਨਰਲ ਸਕੱਤਰ ਵੀ ਰਹੇ। ਜਦਕਿ ਡਾਕਟਰ MS Swaminathan ਦੇਸ਼ ਦੇ ਪ੍ਰਸਿੱਧ ਖੇਤੀ ਵਿਗਿਆਨੀ ਰਹੇ, ਜਿਨ੍ਹਾਂ ਨੂੰ ਹਰੀ ਕ੍ਰਾਂਤੀ ਦਾ ਜਨਮਦਾਤਾ ਵੀ ਕਿਹਾ ਜਾਂਦਾ ਹੈ। ਕੌਮੀ ਕਿਸਾਨ ਅੰਦੋਲਨ ਦੇ ਉਹ ਚੇਅਰਮੈਨ ਵੀ ਰਹੇ।
ਫਸਲਾਂ ਦੇ ਲਈ MSP ਦੀ ਉਹਨਾਂ ਦੇ ਵੱਲੋਂ ਸਿਫਾਰਿਸ਼ ਕੀਤੀ ਗਈ ਸੀ। MS Swaminathan ਨੂੰ ਰੋਮਨ ਮੈਗਸੇਸੇ ਸਨਮਾਨ ਵੀ ਹਾਸਲ ਹੋਇਆ। ਉਹਨਾਂ ਨੂੰ ਪਦਮ ਸ਼੍ਰੀ, ਪਦਮ ਭੂਸ਼ਣ ਤੇ ਪਦਮ ਵਿਭੂਸ਼ਣ ਦੇ ਸਨਮਾਨ ਨਾਲ ਵੀ ਨਵਾਜਿਆ ਗਿਆ ਸੀ। ਜ਼ਿਕਰਯੋਗ ਹੈ ਕਿ 18 ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੀਆਂ 5 ਸ਼ਖਸੀਅਤਾਂ ਨੂੰ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਹੈ। ਇਹਨਾਂ 3 ਸ਼ਖਸੀਅਤਾਂ ਤੋਂ ਇਲਾਵਾ ਲਾਲ ਕਿਸ਼ਨ ਅਡਵਾਨੀ ਅਤੇ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਕਰਪੂਰੀ ਠਾਕੁਰ ਵੀ ਇਸ ਲਿਸਟ ਦੇ ਵਿੱਚ ਸ਼ਾਮਲ ਨੇ। Bureau report, news18।
ਤਾਂ ਪੰਜ ਸ਼ਖਸੀਅਤਾਂ ਨੂੰ ਮੋਦੀ ਸਰਕਾਰ ਵੱਲੋਂ ਹੁਣ 2024 ਦੇ ਵਿੱਚ ਭਾਰਤ ਰਤਨ ਅਵਾਰਡ ਦੇਣ ਦਾ ਫੈਸਲਾ ਕੀਤਾ ਗਿਆ। ਇਸ ਸਨਮਾਨ ਦੇ ਨਾਲ ਨਵਾਜ਼ਿਆ ਜਾਏਗਾ। ਇਸ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਨੂੰ ਇਹ ਭਾਰਤ ਰਤਨ ਦਿੱਤਾ ਗਿਆ ਸੀ, ਇਹਨਾਂ ਪੰਜ ਸ਼ਖਸੀਅਤਾਂ ਦੀਆਂ ਅਸੀਂ ਤਸਵੀਰਾਂ ਅੱਜ ਦਿਖਾ ਰਹੇ ਹਾਂ। 2024 ਚੌਧਰੀ ਚਰਨ ਸਿੰਘ, ਕਰਪੂਰੀ ਠਾਕੁਰ, PV Narasimha Rao, ਲਾਲ ਕਿਸ਼ਨ ਅਡਵਾਨੀ ਔਰ MS Swaminathan. ਇਸ ਤੋਂ ਪਹਿਲਾਂ ਵੀ 2019 ਦੇ ਵਿੱਚ ਔਰ ਉਸ ਤੋਂ ਪਹਿਲਾਂ 2015 ਦੇ ਵਿੱਚ ਵੀ ਜਿਹੜਾ ਹੈ ਉਹ ਭਾਰਤ ਰਤਨ ਸਨਮਾਨ ਦੇਣ ਦਾ ਐਲਾਨ ਕੀਤਾ ਗਿਆ ਸੀ ਔਰ ਉਹਦੇ ਵਿੱਚ ਵੀ ਦੋ ਦੋ ਸ਼ਖਸੀਅਤਾਂ ਸੀ। 2015 ਦੇ ਵਿੱਚ ਸਾਬਕਾ PM Atal Bihari Vajpayee ਔਰ ਪੰਡਿਤ ਮਦਨ ਮੋਹਨ ਮਾਲਵੀਆ, ਇਹ ਦੋ ਸ਼ਖਸੀਅਤਾਂ ਸੀ ਜਿਨ੍ਹਾਂ ਨੂੰ 2015 ਦੇ ਵਿੱਚ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਗਿਆ ਸੀ। ਪੰਡਿਤ ਮਦਨ ਮੋਹਨ ਮਾਲਵੀਆ ਦੀ ਵੀ ਵੱਡੀ ਦੇਣ ਜਿਹੜੀ ਹੈ ਉਹ ਸਮਾਜਿਕ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਮੰਨੀ ਜਾਂਦੀ ਹੈ ਔਰ ਉਹਨਾਂ ਨੂੰ ਇਹ ਅਵਾਰਡ ਦਿੱਤਾ ਗਿਆ ਸੀ। ਉਸ ਤੋਂ ਬਾਅਦ 2019 ਦੇ ਵਿੱਚ ਵੀ ਮੋਦੀ ਸਰਕਾਰ ਨੇ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਸੀ। 2019 ਦੇ ਵਿੱਚ ਉਹ ਵੀ ਅਸੀਂ ਸਲਾਈਡ ਦਿਖਾਉਣੇ ਆ। 2019 ਚ ਪ੍ਰਣਬ ਮੁਖਰਜੀ ਜਿਹੜੇ ਦੇਸ਼ ਦੇ ਵਿੱਤ ਮੰਤਰੀ ਵੀ ਰਹਿ ਚੁੱਕੇ ਨੇ, ਉਸ ਤੋਂ ਬਾਅਦ ਰਾਸ਼ਟਰਪਤੀ ਬਣੇ। ਉਸ ਤੋਂ ਬਾਅਦ ਡਾਕਟਰ ਭੁਪੇਨ ਹਜ਼ਾਰਿਕਾ ਉਹਨਾਂ ਨੂੰ ਔਰ ਤੀਸਰਾ ਨਾਨਾ ਜੀ ਦੇਸ਼ਮੁਖ। ਵੱਖ-ਵੱਖ ਖੇਤਰਾਂ ਦੇ ਵਿੱਚ ਪਾਏ ਯੋਗਦਾਨ ਨੂੰ ਲੈ ਕੇ ਇਹਨਾਂ ਤਿੰਨ ਸ਼ਖਸੀਅਤਾਂ ਨੂੰ ਮੋਦੀ ਸਰਕਾਰ ਵੱਲੋਂ ਭਾਰਤ ਰਤਨ ਦਿੱਤਾ ਗਿਆ ਸੀ 2019 ਦੇ ਵਿੱਚ। ਪਹਿਲਾਂ 2015 ਚ, ਫਿਰ ਤਿੰਨ ਸ਼ਖਸੀਅਤਾਂ ਨੂੰ 2019 ਚ ਤੇ ਹੁਣ 2024 ਦੇ ਵਿੱਚ ਪੰਜ ਸ਼ਖਸੀਅਤਾਂ ਨੂੰ ਭਾਰਤ ਰਤਨ ਦੇਣ ਦਾ ਐਲਾਨ ਕੀਤਾ ਗਿਆ। ਤੇ ਗੱਲ ਕਰਦੇ ਆ ਚੰਡੀਗੜ੍ਹ ਕਾਂਗਰਸ ਦੀ। ਚੰਡੀਗੜ੍ਹ ਕਾਂਗਰਸ ਦੀ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਨੂੰ ਵੀ ਚੁਣੌਤੀ ਦਿੱਤੀ ਗਈ ਹੈ ਔਰ ਹਾਈ ਕੋਰਟ ਨੇ ਇਸ ਬਾਬਤ ਚੰਡੀਗੜ੍ਹ ਪ੍ਰਸ਼ਾਸਨ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਔਰ ਚੰਡੀਗੜ੍ਹ ਪ੍ਰਸ਼ਾਸਨ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਹੈ, ਇਸ ਕੇਸ ਨੂੰ ਵੀ ਨਾਲ ਹੀ ਸੁਣਿਆ ਜਾਵੇ। ਕਾਂਗਰਸ ਨੇ ਹਾਈ ਕੋਰਟ ਅੱਗੇ ਮੰਗ ਰੱਖੀ ਕਿ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਵੀ ਰੱਦ ਹੋਵੇ। ਜਦੋਂ ਮੇਅਰ ਦੀਆਂ ਚੋਣਾਂ ਹੀ ਗਲਤ ਨੇ ਤਾਂ ਇਹ ਚੋਣਾਂ ਵੀ ਰੱਦ ਹੋਣ। ਹੁਣ 26 ਫਰਵਰੀ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਮੇਅਰ ਚੋਣ ਨਤੀਜਿਆਂ ਦੇ ਐਲਾਨ ਤੋਂ ਬਾਅਦ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਸੀ, ਜਿਸ ਤੋਂ ਬਾਅਦ ਕਾਂਗਰਸ ਅਤੇ ਆਪ ਵੱਲੋਂ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਦਾ ਬਾਈਕਾਟ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੋਵੇਂ ਪਾਰਟੀਆਂ ਦੀ ਗੈਰ ਹਾਜ਼ਰੀ 'ਚ VOTING ਹੋਈ ਸੀ ਤੇ ਦੋਵੇਂ ਸੀਟਾਂ ਭਾਜਪਾ ਦੇ ਖਾਤੇ ਚਲੀਆਂ ਗਈਆਂ ਸੀ।
ਗਰਾਊਂਡਸ ਬੜੇ ਸਿੰਪਲ ਸੀਗੇ that since ਜਦ ਮੇਅਰ ਦਾ ਇਲੈਕਸ਼ਨ ਹੋ ਜਾਂਦਾ ਹੈ, then the mayor becomes the presiding officer, so any action by the mayor is illegal. ਅਸੀਂ ਉਹਦੇ ਗਰਾਊਂਡਸ ਤੇ ਚੈਲੰਜ ਕੀਤਾ ਕਿ ਜਦ presiding officer in chair is illegally elected, ਕੋਈ ਕੰਪੀਟੈਂਟ ਅਥਾਰਟੀ ਨਹੀਂ ਹੈ ਤੇ ਕਨਸੀਕੁਐਂਟਲੀ ਜਿਹੜੇ ਕਿ senior deputy mayor and deputy mayor ਦੇ ਇਲੈਕਸ਼ਨਸ ਹੈ, ਉਹ ਵੀ ਇਲੀਗਲ ਹੈ ਤੇ they should be set aside. ਤੇ ਕੋਰਟ ਨੇ ਅੱਜ ਇਸ ਚੀਜ਼ ਨੂੰ ਸਮਝਦੇ ਹੋਏ ਨੋਟਿਸ ਆਫ ਮੋਸ਼ਨ ਕਰਤਾ ਹੈ ਜੀ।
ਕਿਹਨੂੰ ਕਿਹਨੂੰ ਨੋਟਿਸ ਆਇਆ?
ਸਾਰੇ ਰਿਸਪੋਂਡੈਂਟਸ ਨੂੰ ਨੋਟਿਸ ਹੋ ਗਿਆ ਜੀ।
ਇੱਕ ਕੋਰਟ ਨੇ ਇੱਕ ਹੋਰ ਵੀ ਗੱਲ ਕਹੀ ਹੈ ਕਿ ਜਦੋਂ ਤੁਸੀਂ ਖੁਦ ਹੀ ਬਾਈਕਾਟ ਕਰ ਗਏ ਸੀਗੇ ਮੀਟਿੰਗ ਦਾ, ਤਾਂ ਫਿਰ ਕਿਸ ਰਾਈਟ ਤੇ ਤੁਸੀਂ ਹੁਣ ਡਿਮਾਂਡ ਕਰ ਰਹੇ ਹੋ ਕਿ ਇਲੈਕਸ਼ਨ?
ਸਰ, ਗੱਲ ਐਵੇਂ ਹੈ ਕਿ ਜਿਵੇਂ ਮੈਂ ਤੁਹਾਨੂੰ ਸਮਝਾਇਆ, ਇੱਥੇ ਬਾਇਕਾਟ ਦੀ ਗੱਲ ਹੀ ਨਹੀਂ ਹੈ। ਜਦ ਪ੍ਰੀਜ਼ਾਈਡਿੰਗ ਅਥਾਰਟੀ ਹੀ ਇਲੀਗਲ ਹੈ ਤੇ ਜਿਹੜਾ ਇਲੈਕਸ਼ਨ ਕੰਡਕਟਡ ਹੈ ਉਹੀ ਇਲੀਗਲ ਹੈ, that has to be set aside. ਤੇ ਇਹੀ ਅੱਜ ਜੱਜ ਸਾਹਿਬ ਨੇ ਇਸੇ ਗੱਲ ਨੂੰ ਨੋਟਿਸ ਕੀਤਾ ਕਿ ਪ੍ਰੀਜ਼ਾਈਡਿੰਗ ਆਫਸਰ ਹੀ ਜੇ ਇਲੀਗਲ ਹੋਣਗੇ, that will be decided later on ਜਦ ਫੈਕਟਸ ਤੇ ਗੱਲ ਆਏਗੀ ਕਿ ਮੇਅਰ ਇਲੀਗਲੀ ਇਲੈਕਟਡ ਹੈ ਕਿ ਲੀਗਲੀ ਇਲੈਕਟਡ ਹੈ। ਬਟ ਸਾਡਾ ਮੇਨ ਇਹ ਗਰਾਊਂਡ ਹੈ ਕਿ because the mayor is illegally elected, he is not competent presiding authority, presiding officer, therefore our election, ਜਿਹੜਾ ਇਲੈਕਸ਼ਨ ਹੈ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਦਾ, ਉਹ ਇਲੀਗਲ ਹੈ।
उमेश जी, बड़ी फ्रिवलेस सी रिट उन्होंने फाइल की है। उन्होंने सीनियर डिप्टी मेयर और डिप्टी मेयर के इलेक्शंस को चेतावनी दी है। उनको भली भांति ये ज्ञान है कि मेयर के इलेक्शन अंडर चैलेंज है, सुप्रीम कोर्ट और हाई कोर्ट उसका संज्ञान ले चुका है। सीनियर डिप्टी मेयर और डिप्टी मेयर के चुनावों में इन्होंने पार्टिसिपेट नहीं किया, इन्होंने वॉकआउट किया और इस स्टेज पे कोर्ट में आना और ये कहना कि उनका इलेक्शन should be challenge, बड़ी अजीब सी बात है। एक दूसरी, जहां तक इन्होंने पार्टी अनिल मसीह को भी बनाया हुआ है, अनिल मसीह ने एक इलेक्शन कंडक्ट ही नहीं कराया। He was the presiding officer as far as mayor elections are concerned. जो डिप्टी मेयर और सीनियर डिप्टी मेयर का चुनाव जो करवाया है, वो करवाया है मेयर ने। तो हमने कोर्ट को बताया ये कि मैटर ऑलरेडी 26 तारीख को लगा हुआ है मेयर इलेक्शन का, तो उसके साथ में मैटर रख दिया, नोटिस हमें किया गया है, जवाब फाइल करने के लिए कहा गया।
ਤੇ ਗੱਲ ਕਰਦੇ ਹਾਂ ਹਰਿਆਣਾ ਦੇ ਵਿੱਚ ਕਾਂਗਰਸ ਵੱਲੋਂ ਸੱਤਾਧਾਰੀ ਧਿਰ ਦੇ ਖਿਲਾਫ ਬੇਭਰੋਸਗੀ ਮਤਾ ਲਿਆਏ ਜਾਣ ਦੀ। ਹਰਿਆਣਾ ਸੀਐਮ ਨੇ ਇਸ ਤੇ ਜਵਾਬ ਦਿੱਤਾ ਹੈ ਕਿ ਚੰਗੀ ਗੱਲ ਹੈ ਕਿ ਉਹ ਬੇਭਰੋਸਗੀ ਮਤਾ ਲਿਆ ਰਹੇ ਨੇ। ਹਰਿਆਣਾ ਸੀਐਮ ਨੇ ਕਿਹਾ ਕਿ ਮੈਂ ਤਾਂ ਕਾਂਗਰਸ ਨੂੰ ਚੁਣੌਤੀ ਦਿੱਤੀ ਸੀ ਕਿ ਹਰ 6 ਮਹੀਨੇ ਬਾਅਦ ਬੇਭਰੋਸਗੀ ਮਤਾ ਲਿਆਓ, ਘੱਟੋ ਘੱਟ ਇਸ ਬਹਾਨੇ ਕਾਂਗਰਸ ਸਦਨ 'ਚ ਸਾਡੀ ਗੱਲ ਸੁਣੇਗੀ। ਸੀਐਮ ਮਨੋਹਰ ਲਾਲ ਨੇ ਕਿਹਾ ਕਿ ਸਾਡੇ ਕੰਮਾਂ ਨੂੰ ਜਨਤਾ ਦੇ ਨਾਲ ਨਾਲ ਕਾਂਗਰਸ ਵੀ ਸੁਣੇਗੀ। ਹਰਿਆਣਾ ਕਾਂਗਰਸ ਮਨੋਹਰ ਸਰਕਾਰ ਦੇ ਖਿਲਾਫ ਬੇਭਰੋਸਗੀ ਮਤਾ ਲਿਆ ਰਹੀ ਹੈ, ਜਿਸ ਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਬੋਲ ਰਹੇ ਸਨ।
अविश्वास प्रस्ताव को लेकर कांग्रेस बार बार बयान दे रही है कि इस सेशन में अविश्वास प्रस्ताव लाएंगे, हरियाणा सरकार से कहेंगे नंबर प्रूव करें।
बयान तो मैंने भी पढ़ा है, लेकिन आपको ध्यान में होगा जब इससे पहले भी वो विश्वास प्रस्ताव लाए थे तो मैंने उनको चैलेंज किया था कि हर 6 महीने बाद जब भी कोई सेशन आए उस समय अविश्वास प्रस्ताव लाएं, ताकि हमारी की बातों को वो सुन सकें। अन्यथा तो किसी भी सेशन में वो लोग केवल बोलते बोलते सुनते नहीं हैं। अविश्वास प्रस्ताव वाला सेशन ऐसा होता है, स्वाभाविक है विपक्ष में उसको सुनना भी पड़ता है। मुझे प्रसन्नता है इस बात की कि हमारे किए हुए काम जो हमने जनता को बताने थे वो सुनते ना सुनते, लेकिन इस बार अगर अविश्वास प्रस्ताव लाएंगे तो मजबूरी में उनको सुनना पड़ेगा और हो सकता है सुनने के बाद कोई प्रभाव पड़ जाए और किसी का मन पाला बदलने।